ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਐਸੇ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇਹ ਦੋ ਨੁਕਤੇ ਜਿਸ ਦਿਨ ਤੋਂ ਅਪਣਾ ਲਏ, ਇਹ ਦੋ ਕੰਮ ਜਿਸ ਦਿਨ ਤੋਂ ਵੀ ਕਰਨੇ ਸ਼ੁਰੂ ਕਰ ਦਿੱਤੇ ਨਾ, ਉਸੇ ਦਿਨ ਤੋਂ ਹੀ ਅਸੀਂ ਸੌਖੇ ਹੁੰਦੇ ਜਾਵਾਂਗੇ। ਕਹਿਣ ਦਾ ਭਾਵ ਇਹ ਆ ਕਿ ਅੱਜ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਟੈਨਸ਼ਨ, ਪਰੇਸ਼ਾਨੀ, ਚਿੰਤਾ ਜ਼ਰੂਰ ਆ। ਕਿਸੇ ਨੂੰ ਕਿਸੇ ਗੱਲ ਦੀ ਚਿੰਤਾ, ਕਿਸੇ ਨੂੰ ਕਿਸੇ ਗੱਲ ਦੀ ਚਿੰਤਾ। ਤਾਂ ਜੇਕਰ ਆਪਾਂ ਇਹ ਟੈਨਸ਼ਨਾਂ, ਚਿੰਤਾਵਾਂ ਭਰੀ ਜ਼ਿੰਦਗੀ ਤੋਂ ਮੁਕਤੀ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਸੁਖੀ ਰਹਿਣਾ ਚਾਹੁੰਦੇ ਹਾਂ, ਤਾਂ ਫਿਰ ਇਹ ਕੰਮ ਜ਼ਰੂਰ ਕਰਿਆ ਕਰੋ। ਕਿਉਂਕਿ ਸੰਗਤ ਜੀ, ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਸਾਡੇ ਮਨ ਦਾ ਕਾਹਲਾਪਣ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਤੇ ਮਨ ਜਿੰਨਾ ਹੀ ਕਾਹਲਾ ਪੈਂਦਾ ਹੈ, ਉਨਾ ਹੀ ਸਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ, ਪਰੇਸ਼ਾਨੀਆਂ, ਚਿੰਤਾਵਾਂ ਵੱਧਦੀਆਂ ਨੇ। ਜਿੰਨਾ ਹੀ ਮਨ ਸ਼ਾਂਤ ਰਹੇਗਾ, ਓਨਾ ਹੀ ਅਸੀਂ ਸੁਖੀ ਰਵਾਂਗੇ। ਇਸ ਕਰਕੇ ਆਪਣੇ ਮਨ ਨੂੰ ਸ਼ਾਂਤ ਰੱਖਣ ਦੇ ਲਈ ਇਹ ਕੰਮ ਹਰ ਰੋਜ਼ ਕਰਿਆ ਕਰੋ। ਇਹ ਕਰਨੇ ਕੋਈ ਔਖੇ ਨਹੀਂ ਆ, ਬਸ ਚੇਤੇ ਦੇ ਨਾਲ ਕਰਨੇ ਪੈਣੇ ਆ, ਭਾਵ ਕਿ ਯਾਦ ਦੇ ਨਾਲ ਕਰਨੇ ਪੈਣੇ ਆ। ਕੁਝ ਕੁ ਦਿਨ ਤੁਹਾਨੂੰ ਇਹ ਕੰਮ ਖੁਦ ਯਾਦ ਕਰਕੇ ਕਰਨੇ ਪੈਣੇ ਆ, ਫਿਰ ਉਸ ਤੋਂ ਬਾਅਦ ਇਹ ਤੁਹਾਡੀ ਆਦਤ ਬਣ ਜਾਵੇਗੀ, ਤੁਹਾਡਾ ਸੁਭਾਅ ਬਣ ਜਾਵੇਗਾ। ਅਤੇ ਸੱਚ ਕਰਕੇ ਜਾਣਿਓ, ਜਿਸ ਦਿਨ ਤੋਂ ਵੀ ਇਹ ਦੋ ਕੰਮ ਕਰਨੇ ਸਾਡੀ ਆਦਤ, ਸਾਡਾ ਸੁਭਾਅ ਜਾਂ ਸਾਡਾ ਪੱਕਾ ਨਿਯਮ ਬਣ ਗਿਆ ਨਾ, ਉਸੇ ਦਿਨ ਤੋਂ ਸਾਡੀ ਜ਼ਿੰਦਗੀ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੌਖੇ ਹੋਣੇ ਸ਼ੁਰੂ ਹੋ ਜਾਵਾਂਗੇ, ਜ਼ਿੰਦਗੀ ਸੋਹਣੀ ਲੱਗਣੀ ਸ਼ੁਰੂ ਹੋ ਜਾਵੇਗੀ। ਆ ਕੁਝ ਲੋਕ ਆਪਣੀ ਇਹ ਸੋਹਣੀ ਜ਼ਿੰਦਗੀ ਤੋਂ ਹੀ ਅੱਕੇ ਰਹਿੰਦੇ ਆ, ਪਰ ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਜੇ ਮਿਲੀ, ਪਤਾ ਨਹੀਂ ਕਿਸ ਜੂਨ ਦੇ ਵਿੱਚ, ਕਿਸ ਰੂਪ ਦੇ ਵਿੱਚ ਕਿੱਥੇ ਜਨਮ ਲੈਣਾ। ਜੇ ਇਹ ਮਨੁੱਖੀ ਜਾਮਾ ਸਾਨੂੰ ਅੱਜ ਮਿਲਿਆ ਹੈ, ਜੇਕਰ ਅਸੀਂ ਇਸ ਪਿੰਡ, ਸ਼ਹਿਰ, ਪਰਿਵਾਰ ਦੇ ਵਿੱਚ ਜਨਮ ਲਿਆ ਹੈ, ਤਾਂ ਇਹਨੂੰ ਪੂਰਾ ਮਾਣੀਏ। ਇਹ ਈਰਖਾ, ਗੁੱਸਾ, ਕ੍ਰੋਧ ਇਹ ਸਾਡੀ ਜ਼ਿੰਦਗੀ ਨੂੰ ਦਿਨੋਂ ਦਿਨ ਔਖਾ ਕਰ ਰਿਹਾ ਹੈ, ਇਹ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਵਧਾ ਰਿਹਾ ਹੈ। ਇਸ ਕਰਕੇ ਆਪਾਂ ਇਹਦੇ ਤੋਂ ਦੂਰ ਰਹਿਣਾ ਹੈ। ਦੋ ਸੌਖੇ ਜਿਹੇ ਕੰਮ ਕਰਨੇ ਆ। ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ ਹੈ? ਜਦੋਂ ਆਪਾਂ ਸਵੇਰੇ ਸਵੇਰ ਉੱਠਦੇ ਹਾਂ ਤਾਂ ਕੁਝ ਭੈਣ ਭਰਾਵਾਂ ਦੀ ਆਦਤ ਆ ਵੀ ਉੱਠਦਿਆਂ ਸਾਰ ਜਲਦੀ ਦੇ ਨਾਲ ਹੀ ਬਿਸਤਰ ਛੱਡ ਦਿੰਦੇ ਨੇ, ਆਪਣੇ ਪੈਰ ਭੁੰਜੇ ਜ਼ਮੀਨ ਤੇ ਲਾ ਲੈਂਦੇ ਨੇ। ਬਸ ਉਦੋਂ ਦੇ ਉੱਠੇ, ਆਪਣੇ ਕੰਮ ਧੰਦੇ ਕਰਨੇ ਸ਼ੁਰੂ ਕੀਤੇ, ਫਿਰ ਸਾਰਾ ਦਿਨ ਉਹਨਾਂ ਦੀ ਭੱਜ ਦੌੜ ਨਹੀਂ ਮੁੱਕਦੀ। ਜਿਵੇਂ ਸਵੇਰੇ ਕਾਹਲੀ ਦੇ ਨਾਲ ਉੱਠੇ ਸੀ ਨਾ, ਉਸੇ ਤਰ੍ਹਾਂ ਸਾਰਾ ਦਿਨ ਕਾਹਲੀ ਦੇ ਵਿੱਚ ਰਹਿੰਦੇ ਨੇ। ਜਿਵੇਂ ਸਵੇਰੇ ਆਪਣੇ ਬਿਸਤਰ ਤੋਂ ਭੱਜ ਕੇ ਉੱਠੇ ਸੀ, ਉਵੇਂ ਹੀ ਸਾਰਾ ਦਿਨ ਭੱਜੇ ਫਿਰਦੇ ਆ। ਇਸ ਕਰਕੇ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕੁਝ ਇਸ ਤਰੀਕੇ ਦੇ ਨਾਲ ਕਰਨੀ ਹੈ। ਜਦੋਂ ਹੀ ਜਾਗ ਆਈ, ਇੱਕਦਮ ਆਪਣਾ ਬਿਸਤਰ ਨਹੀਂ ਛੱਡਣਾ। ਇੱਕ ਵਾਰੀ ਆਰਾਮ ਦੇ ਨਾਲ ਉੱਠ ਕੇ ਬਿਸਤਰ ਤੇ ਹੀ ਬੈਠ ਜਾਓ। ਮੰਜੇ ਤੇ, ਬੈੱਡ ਤੇ, ਜਿੱਥੇ ਵੀ ਤੁਸੀਂ ਸੌਂਦੇ ਹੋ ਉੱਥੇ ਬੈਠ ਜਾਓ। ਬੈਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ ਲਓ। ਤੁਸੀਂ ਜਿਸ ਵੀ ਧਰਮ ਦੇ ਵਿੱਚੋਂ, ਜਿਸ ਵੀ ਨਾਮ ਦੇ ਨਾਲ ਉਹ ਸਤਿਗੁਰ ਸੱਚੇ ਪਾਤਸ਼ਾਹ ਨੂੰ, ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਜਪ ਲਓ। ਜਿਵੇਂ ਜੋ ਸਿੱਖ ਧਰਮ ਦੇ ਵਿੱਚ ਨੇ, ਉਹ ਵਾਹਿਗੁਰੂ ਜੀ ਦਾ ਜਾਪ ਕਰ ਲਓ। 5 ਵਾਰ, 10 ਵਾਰ, ਜਿੰਨੀ ਵਾਰ ਤੁਸੀਂ ਕਰ ਸਕਦੇ ਹੋ ਵਾਹਿਗੁਰੂ ਜੀ ਦਾ ਜਾਪ ਕਰੋ। ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜੋ ਮਾਲਕ ਨੇ ਤੁਹਾਨੂੰ ਦਾਤਾਂ ਦਿੱਤੀਆਂ ਨੇ, ਸਭ ਦਾਤਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਸ਼ੁਕਰਾਨਾ ਕਰਨ ਤੋਂ ਬਾਅਦ ਕੁਝ ਦੇਰ moolmantar ਜੀ ਦਾ ਜਾਪ ਕਰ ਲਓ। ਜੇਕਰ ਤੁਹਾਨੂੰ ਲੱਗ ਰਿਹਾ ਹੈ ਨਾ ਕਿ ਤੁਹਾਡੇ ਕੰਮ ਧੰਦੇ ਕਰਨੇ ਬਹੁਤ ਜ਼ਰੂਰੀ ਆ, ਤਾਂ ਤੁਸੀਂ ਸਵੇਰੇ ਉੱਠਦਿਆਂ ਸਾਰ ਇੱਕ ਵਾਰ ਗੁਰਮੰਤਰ ਭਾਵ ਕਿ ਵਾਹਿਗੁਰੂ ਜੀ ਦਾ ਜਾਪ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਓ। ਫਿਰ ਉਸ ਤੋਂ ਬਾਅਦ ਤੁਸੀਂ ਜੋ ਵੀ ਆਪਣਾ ਜ਼ਰੂਰੀ ਕੰਮ ਕਰਨਾ ਹੈ ਉਹ ਕਰਕੇ ਜੇ ਸਵੇਰੇ ਸਵੇਰ 10 ਮਿੰਟ ਕੱਢ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਆ। ਸਵੇਰੇ ਸਵੇਰ 10-15 ਮਿੰਟ ਚੌਂਕੜਾ ਮਾਰ ਕੇ moolmantar ਜੀ ਦਾ ਜਾਪ ਕਰ ਲਓ। ਜੇਕਰ ਤੁਸੀਂ ਇਹ ਸਮਾਂ ਨਹੀਂ ਕੱਢ ਪਾਉਂਦੇ ਨਾ, 15 ਕੁ ਮਿੰਟ ਪਹਿਲਾਂ ਉੱਠਣਾ ਸ਼ੁਰੂ ਕਰ ਦਿਓ। ਜਿੰਨੇ ਵਜੇ ਵੀ ਤੁਸੀਂ ਪਹਿਲਾਂ ਉੱਠਦੇ ਹੋ, 15 ਮਿੰਟ ਪਹਿਲਾਂ ਉੱਠੋ, ਇਸ ਕਰਕੇ ਕਿ ਅਸੀਂ moolmantar ਜੀ ਦਾ ਜਾਪ ਕਰਨਾ ਹੈ। ਸੰਗਤ ਜੀ, ਸੱਚ ਕਰਕੇ ਜਾਣਿਓ ਜੇ, ਜਿਸ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਗੁਰਮੰਤਰ, ਸ਼ੁਕਰਾਨਾ ਅਤੇ moolmantar ਜਾਪ ਆ ਗਿਆ, ਉਸ ਦਿਨ ਤੋਂ ਬਾਅਦ ਸੌਖੇ ਹੁੰਦੇ ਜਾਓਗੇ। ਜਿਵੇਂ ਜਿਵੇਂ ਗੁਰਮੰਤਰ, moolmantar ਜਾਪ ਕਰੋਗੇ, ਤਿਵੇਂ ਤਿਵੇਂ ਗੁਰੂ ਚਰਨਾਂ ਦੇ ਨੇੜੇ ਹੋਵੋਗੇ। ਜਿਵੇਂ ਜਿਵੇਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋਗੇ, ਸਾਡੇ ਮਨ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਮੁੱਕਣਗੀਆਂ, ਸਾਡੇ ਮਨ ਦੇ ਵਿੱਚ ਸਬਰ ਸੰਤੋਖ ਵਧੇਗਾ। ਅਤੇ ਜਦੋਂ ਹੀ ਮਨ ਦੇ ਵਿੱਚ ਸਬਰ ਸੰਤੋਖ ਵਧ ਗਿਆ ਤਾਂ ਸਾਡੇ ਮਨ ਦੀਆਂ ਜਿਹੜੀਆਂ ਫਾਲਤੂ ਦੀਆਂ ਚਿੰਤਾਵਾਂ ਨੇ ਨਾ, ਉਹ ਮੁੱਕ ਜਾਣਗੀਆਂ। ਜਦੋਂ ਹੀ ਸਬਰ ਸੰਤੋਖ ਵਧ ਗਿਆ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਵਾਂਗੇ। ਤਾਂ ਦੇਖਣਾ ਸਾਡੀ ਜ਼ਿੰਦਗੀ ਦੀਆਂ ਕਈ ਮੁਸ਼ਕਲਾਂ, ਪਰੇਸ਼ਾਨੀਆਂ ਉਸੇ ਦਿਨ ਤੋਂ ਖਤਮ ਹੋ ਜਾਣਗੀਆਂ। ਇਸ ਕਰਕੇ ਇਹ ਨਿਯਮ ਪੱਕੇ ਕਰ ਲਓ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਵਾਹਿਗੁਰੂ ਜੀ ਦਾ ਜਾਪ ਕਰਨਾ, moolmantar jaap ਕਰਨਾ ਕੋਈ ਔਖਾ ਨਹੀਂ ਹੈ, ਇਹਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ। ਕੁਝ ਲੋਕ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਦੂਰ ਕਰਨ ਦੇ ਲਈ ਜੰਤਰ ਮੰਤਰ, ਜਾਦੂ ਟੂਣੇ, ਧਾਗੇ ਤਵੀਤਾਂ, ਇਹ ਸਿਆਣੇ ਬਾਬਿਆਂ ਦੇ ਚੱਕਰਾਂ ਦੇ ਵਿੱਚ ਕਿੰਨਾ ਪੈਸਾ ਬਰਬਾਦ ਕਰ ਦਿੰਦੇ ਨੇ ਤੇ ਪੱਲੇ ਕੁਝ ਵੀ ਨਹੀਂ ਪੈਂਦਾ। ਜ਼ਿੰਦਗੀ ਦੀਆਂ ਪਰੇਸ਼ਾਨੀਆਂ ਖਤਮ ਹੋਣ ਦੀ ਜਗ੍ਹਾ ਤੇ ਸਗੋਂ ਵੱਧ ਜਾਂਦੀਆਂ ਨੇ। ਇਸ ਕਰਕੇ ਇਹ ਸੌਖਾ ਕੰਮ ਕਰੋ। ਜਿਵੇਂ ਹੀ ਇਹ ਕੰਮ ਕਰਨਾ ਸ਼ੁਰੂ ਕੀਤਾ, ਨਾਲ ਦੀ ਨਾਲ ਜ਼ਿੰਦਗੀ ਦੇ ਵਿੱਚ ਸੌਖੇ ਹੁੰਦੇ ਜਾਓਗੇ। ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਸਾਡੇ ਮਨ ਦਾ ਕਾਲਾਪਨ ਖਤਮ ਹੁੰਦਾ ਹੈ। ਜਿਸ ਦਿਨ ਸਾਡੇ ਮਨ ਦਾ ਕਾਲਾਪਨ ਖਤਮ ਹੋ ਗਿਆ, ਮਨ ਸ਼ਾਂਤ ਰਹਿਣ ਲੱਗਾ, ਉਸੇ ਦਿਨ ਤੋਂ ਸਾਡਾ ਮਨ ਸਹੀ ਫੈਸਲੇ ਕਰਨੇ ਸ਼ੁਰੂ ਕਰ ਦੇਵੇਗਾ। ਸੋ ਸੰਗਤ ਜੀ, ਇਹ ਕੰਮ ਜ਼ਰੂਰ ਕਰਿਓ ਜੀ। ਆ ਦਸੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ, 3 ਦਿਨ ਬੀਤ ਗਏ ਨੇ। ਇਹ ਦਸੰਬਰ ਦੇ ਮਹੀਨੇ ਦੇ ਵਿੱਚੋਂ ਤੁਸੀਂ ਜੋ ਵੀ ਬਾਕੀ ਦਿਨ ਬਚੇ ਆ ਨਾ, ਲਗਾਤਾਰ ਉੱਠ ਕੇ 3 ਕੰਮ ਕਰੋ। ਦਸੰਬਰ ਦੇ ਮਹੀਨੇ ਦੇ ਵਿੱਚ ਇਹ ਤੁਹਾਡੀ ਆਦਤ ਬਣ ਜਾਵੇਗੀ। ਫਿਰ ਆਉਣ ਵਾਲਾ ਨਵਾਂ ਵਰ੍ਹਾ 2025, ਇਹਦੇ ਵਿੱਚ ਤੁਹਾਨੂੰ ਇਹ ਕੰਮ ਕਰਨੇ ਔਖੇ ਨਹੀਂ ਲੱਗਣੇ। ਫਿਰ ਤੁਹਾਡੀ ਇਹ ਆਦਤ ਸੁਭਾਅ ਬਣ ਜਾਣਾ। ਜਿਵੇਂ ਜਿਵੇਂ ਵਾਹਿਗੁਰੂ ਜੀ ਦਾ ਨਾਮ ਜਪਦੇ ਜਾਓਗੇ, ਉਵੇਂ ਉਵੇਂ ਹੀ ਖੁਸ਼ੀਆਂ, ਖੇੜੇ, ਤਰੱਕੀ, ਚੜ੍ਹਦੀ ਕਲਾ ਤੁਹਾਡੇ ਘਰ ਵਿੱਚ ਆਵੇਗੀ। 2025 ਦਾ ਸਾਲ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਬਿਹਤਰ ਸਾਲ ਬਣ ਜਾਵੇਗਾ, ਸਿਰਫ ਇਹ 3 ਕੰਮ ਕਰਕੇ। ਭਾਵੇਂ ਤੁਸੀਂ ਅੱਜ ਲਿਖ ਕੇ ਰੱਖ ਲਓ, ਅੱਜ ਤੋਂ ਹੀ ਬਿਨਾਂ ਨਾਗਾ ਪਾਇਆ ਕੁਝ ਸਮਾਂ ਵਾਹਿਗੁਰੂ ਜੀ ਦਾ ਜਾਪ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ, ਫਿਰ moolmantar ਜੀ ਦਾ ਜਾਪ ਕਰ ਲਓ। ਜਿਹੜੇ ਗੁਰਬਾਣੀ ਦਾ ਪਾਠ ਕਰਦੇ ਨੇ, ਬੜੇ ਕਰਮਾਂ ਵਾਲੇ ਨੇ, ਭਾਗਾਂ ਵਾਲੇ ਨੇ। ਇਹ ਨਹੀਂ ਹੈ ਵੀ ਗੁਰਬਾਣੀ ਦਾ ਪਾਠ ਕਰਨਾ ਛੱਡ ਦੇਣਾ ਹੈ। ਇਹ ਨੁਕਤਾ ਉਹਨਾਂ ਨੂੰ ਦੱਸਿਆ ਜੋ ਕੁਝ ਨਹੀਂ ਕਰਦੇ, ਸਿਰਫ ਸਵੇਰੇ ਸਵੇਰ ਉੱਠ ਕੇ ਆਪਣੇ ਕੰਮਾਂ ਧੰਦਿਆਂ ਨੂੰ ਲੱਗ ਜਾਂਦੇ ਨੇ। ਸੰਗਤ ਜੀ, ਕੰਮ ਧੰਦੇ ਕਦੇ ਨਹੀਂ ਮੁੱਕਦੇ। ਜਿੰਦ ਮੁੱਕ ਜਾਂਦੀ ਹੈ ਪਰ ਇਹ ਕੰਮ ਧੰਦੇ ਨਹੀਂ ਮੁੱਕਦੇ। ਇਸ ਕਰਕੇ ਇਹਨਾਂ ਕੰਮ ਧੰਦਿਆਂ ਨੂੰ ਕਰਨ ਦੇ ਨਾਲ ਨਾਲ ਥੋੜਾ ਜਿਹਾ ਧਿਆਨ ਆਪਣੇ ਆਪ ਵੱਲ ਵੀ ਦੇਣਾ ਹੈ। ਇਹ ਧਨ ਦੌਲਤ ਕਮਾਉਣ ਦੇ ਨਾਲ ਨਾਲ ਕੁਝ ਨਾਮ ਦੀ ਕਮਾਈ ਵੀ ਕਰਨੀ ਹੈ, ਜੋ ਸਾਡੇ ਔਖੇ ਵੇਲੇ ਕੰਮ ਆਵੇਗੀ, ਜੋ ਸਾਡੇ ਲੋਕ ਅਤੇ ਪਰਲੋਕ ਨੂੰ ਸੁਖਾਲਾ ਕਰੇਗੀ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਅੱਧਾ ਪੌਣਾ ਘੰਟਾ ਜੇ ਵਾਹਿਗੁਰੂ ਜੀ ਦੇ ਨਾਮ ਲਾ ਦਿੱਤਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਝੋਲੀ ਦੇ ਵਿੱਚ ਬੇਅੰਤ ਬਰਕਤਾਂ ਪਾਉਂਦੇ ਨੇ। ਫਿਰ ਅੱਗੋਂ ਜੋ ਵੀ ਉਹਨਾਂ ਨੇ ਤੁਹਾਡੇ ਤੋਂ ਸੇਵਾ ਕਰਵਾਉਣੀ ਹੋਈ, ਉਹਨਾਂ ਨੇ ਫਿਰ ਆਪੇ ਕਰਵਾ ਲੈਣੀ ਹੈ। ਬਸ ਇੱਕ ਵਾਰ ਵਾਹਿਗੁਰੂ ਜੀ ਦਾ ਨਾਮ ਲੈ ਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਇਹ 3 ਕੰਮ ਕਰਨੇ ਸ਼ੁਰੂ ਕਰ ਦਿਓ। ਮਨ ਲੱਗੇ ਚਾਹੇ ਨਾ ਲੱਗੇ, ਭਾਵੇਂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਤੁਹਾਡੇ ਮਨ ਦੇ ਵਿੱਚ ਕਿੰਨੇ ਵੀ ਫੁਰਨੇ ਕਿਉਂ ਨਹੀਂ ਬਣ ਰਹੇ, moolmantar jaap ਕਰਦਿਆਂ ਕਿੰਨੇ ਵੀ ਫੁਰਨੇ ਕਿਉਂ ਨਹੀਂ ਬਣ ਰਹੇ, ਛੱਡਣਾ ਨਹੀਂ ਹੈ। ਅਭਿਆਸ ਕਰਦੇ ਰਹਿਣਾ ਹੈ, ਦੇਖਣਾ ਫਿਰ ਇਹ ਫਾਲਤੂ ਦੇ ਜੋ ਵੀ ਫੁਰਨੇ ਆ, ਵਿਚਾਰ ਆ, ਆਪੇ ਹੀ ਰੁਕ ਜਾਣਗੇ।
ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ, ਪਰ ਮਿਹਨਤ ਕਰਨੀ ਪੈਣੀ ਆ। ਸੋ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਵਾਹਿਗੁਰੂ ਜੀ ਕਾ।